ਸਤਿ ਸ਼੍ਰੀ ਅਕਾਲ ਜੀ ਅ, ਤੁਹਾਨੂੰ ਸਾਰਿਆਂ ਨੂੰ। ਮੈਂ ਹੁਣੇ-ਹੁਣੇ ਇੱਕ ਪੋਸਟ ਪਾਈ ਆ news18 ਦੀ, ਜਿਹੜੀ ਅ, ਜਿਹੜਾ ਉਹਨਾਂ ਨੇ ਇੱਕ ਬ੍ਰੇਕਿੰਗ ਦਿੱਤੀ ਹੈ ਕਿ ਜੋ ਮੈਂ ਹੁਣ ਪੋਸਟ ਪਾ ਕੇ ਹੀ ਹਟਿਆ ਕਿ ਰਾਣਾ ਗੁਰਜੀਤ ਜਿਹੜਾ ਪਾਣੀ ਨੂੰ ਬਚਾਉਣ ਲਈ ਜਿਹੜਾ ਉਹ ਉੱਦਮ ਕਰਨਗੇ। ਇਹ ਤਾਂ ਉਹ ਗੱਲ ਹੋਈ ਕਿ ਅ, ਤਵਾਇਫ ਜਿਹੜੀ ਆ ਉਹ ਹੁਣ ਔਰਤਾਂ ਨੂੰ ਜਿਹੜਾ ਵਾ ਉਹ ਸ਼ਿਸ਼ਟਾਚਾਰ ਦਾ ਜਿਹੜਾ ਉਹ ਲੈਸਨ ਪੜ੍ਹਾਏਗੀ। ਕਿ ਜੋ ਮੀਡੀਆ ਵਾ, ਮੀਡੀਆ ਨੂੰ ਵੀ ਥੋੜ੍ਹਾ ਬਹੁਤਾ ਸ਼ਰਮ ਕਰਨੀ ਚਾਹੀਦੀ ਹੈ ਵੀ ਆਪਾਂ ਕਿਹੋ ਜਿਹੀਆਂ ਜਿਹੜੀਆਂ ਸੁਰਖੀਆਂ ਕਿਹੋ ਜਿਹੇ ਲੋਕਾਂ ਦੇ ਨਾਲ ਜੋੜ ਕੇ ਜਿਹੜਾ ਵਾ ਉਹ ਅਸੀਂ ਲਾਉਂਦੇ ਆ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਵੇਂ ਰਾਣਾ ਗੁਰਜੀਤ ਦੇ ਵੱਲੋਂ ਸਾਡੇ ਧਰਤੀ ਦੇ ਹੇਠਲੇ ਪਾਣੀ ਨੂੰ ਪਹਿਲਾਂ ਕੱਢਿਆ ਜਾਂਦਾ ਤੇ ਫਿਰ ਉਹਨੂੰ ਕਾਲਾ ਤੇ ਗੰਧਲਾ ਕਰਕੇ ਜਿਹੜਾ ਉਹ ਧਰਤੀ ਦੇ ਵਿੱਚ ਦੁਬਾਰਾ ਰਸਾਓ ਕਰਕੇ ਸਾਡੇ ਹੱਥਾਂ, ਸਾਡੇ ਗਲਾਸਾਂ ਦੇ ਵਿੱਚ ਜਿਹੜਾ ਵਾ ਉਹ ਪੁੱਜਦਾ ਕੀਤਾ ਜਾਂਦਾ। ਸਾਡੇ ਏਰੀਏ ਦਾ, ਸਾਡੇ ਅ, ਬੁੱਟਰ ਸਿਵੀਆ ਤੇ ਇਹਦੇ ਲਾਗੇ ਛਾਗੇ ਜਿੰਨੇ ਵੀ ਪਿੰਡ ਨੇ, ਸਾਰਿਆਂ ਦੇ ਪਾਣੀ ਦੇ ਹਾਲਾਤ ਜਿਹੜੇ ਆ ਤੁਹਾਨੂੰ ਅਸੀਂ ਕਈ ਵਾਰੀ ਜਿਹੜਾ ਉਹ ਦਿਖਾਏ ਆ, ਸਾਡੀ ਹਵਾ ਦੇ ਹਾਲਾਤ ਕਈ ਵਾਰੀ ਦਿਖਾਏ ਆ ਤੁਹਾਨੂੰ ਸਾਰਿਆਂ ਨੂੰ। ਪਰ ਮੀਡੀਆ ਦੇ ਵੱਲੋਂ ਉਹਨਾਂ ਖਬਰਾਂ ਨੂੰ ਜਿਹੜਾ ਵਾ ਉਹ ਲੋਕਾਂ ਦੇ ਸਾਹਮਣੇ ਨਹੀਂ ਲਿਆਂਦਾ ਜਾਂਦਾ। ਜੋ ਅਸੀਂ ਦੇਖਦੇ ਹਾਂ, ਜੋ ਲੰਮਾ ਸਮਾਂ ਅਸੀਂ ਇਸ ਪਾਣੀ ਦੀ, ਆਪਣੇ ਹਵਾ ਲਈ ਆਪਾਂ ਸੰਘਰਸ਼ ਵੀ ਕਰਦੇ ਰਹੇ ਹਾਂ। ਇੱਥੋਂ ਤੱਕ ਕਿ ਸਾਡੇ ਖੇਤਰ ਦੇ ਜਿਹੜੇ ਵਿਧਾਇਕ ਨੇ ਈਟੀਓ ਸਰਦਾਰ ਹਰਭਜਨ ਸਿੰਘ, ਉਹ ਵੀ ਉਹਨਾਂ ਅ, ਪ੍ਰਦਰਸ਼ਨਾਂ ਦੇ ਵਿੱਚ ਜਿਹੜਾ ਵਾ ਕਿਤੇ ਨਾ ਕਿਤੇ ਸਾਡੇ ਨਾਲ ਜਿਹੜਾ ਉਹ ਬੈਠਦੇ ਵੀ ਰਹੇ ਆ। ਪਰ ਨਾ ਤਾਂ ਸਰਕਾਰ ਦੇ ਵੱਲੋਂ ਤੇ ਨਾ ਹੀ ਅ, ਜਿਹੜਾ ਪੀਪੀਸੀਬੀ ਦੇ ਵੱਲੋਂ ਜਾਂ ਸੈਂਟਰ ਪੋਲਿਊਸ਼ਨ ਬੋਰਡ ਦੇ ਵੱਲੋਂ ਅੱਜ ਤੱਕ ਕੋਈ ਵੀ ਸਾਡੇ ਪਾਣੀ ਦੀ ਗੱਲ ਜਿਹੜੀ ਆ ਉਹ ਨਹੀਂ ਕੀਤੀ ਗਈ, ਨਾ ਸਾਡੀ ਕਦੀ ਹਵਾ ਦੀ ਗੱਲ ਕੀਤੀ ਗਈ। ਪਰ ਆ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਆ, ਮੱਕੀ ਦੇ ਨਾਮ ਦੇ ਉੱਤੇ ਰਾਣਾ ਗੁਰਜੀਤ ਦੇ ਵੱਲੋਂ ਜਿਹੜਾ ਪਾਣੀ ਨੂੰ ਬਚਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਪਾਣੀ, ਸਾਡੇ ਧਰਤੀ ਦਾ ਪਾਣੀ ਜਿਹੜਾ ਲਗਾਤਾਰ ਇਹਦੇ ਵੱਲੋਂ ਖਰਾਬ ਕੀਤਾ ਜਾਂਦਾ ਰਿਹਾ, ਉਹਦੀਆਂ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ, ਮੇਰੀ ਟੀਮ, ਸਾਡੀ ਸਾਰੀ ਟੀਮ ਜਿਹੜੀ ਆ ਉਹ ਤੁਹਾਨੂੰ ਦਿਖਾਉਂਦੀ ਰਹੀ ਆ ਕਿ ਕਿਵੇਂ ਇਹਦੇ ਵੱਲੋਂ ਇਹਦੇ ਵੱਲੋਂ ਜਿਹੜਾ ਇਹਦੇ ਮਿੱਲ ਦੇ ਬਾਹਰ-ਬਾਹਰ ਜਿਹੜਾ ਯਾਰਡ ਦੇ ਵਿੱਚ, ਯਾਰਡ ਦੇ ਬਾਹਰ-ਬਾਹਰ ਜਿੱਥੇ ਆਲੇ ਦੁਆਲੇ ਇਹਨੇ ਰੁੱਖ ਲਾ ਕੇ ਜਿਹੜਾ ਡੂੰਘੀਆਂ ਖੱਡਾਂ ਪੱਟ ਕੇ ਉੱਥੇ ਜਿਹੜਾ ਪਾਣੀ ਜਿਹੜਾ ਛੱਡਿਆ, ਉਹ ਕਿਵੇਂ ਪਾਣੀ ਜਿਹੜਾ ਉਬਾਲੇ ਮਾਰ ਰਿਹਾ, ਉਹ ਸਾਰੀਆਂ ਤਸਵੀਰਾਂ ਅਸੀਂ ਤੁਹਾਡੇ ਸਾਰਿਆਂ ਨੂੰ ਤੁਹਾਨੂੰ ਦਿਖਾਉਂਦੇ ਰਹੇ ਹਾਂ। ਪਰ ਮੀਡੀਆ ਦੇ ਵੱਲੋਂ ਉਹ ਤਸਵੀਰਾਂ ਜਿਹੜੀਆਂ ਉਹ ਨਹੀਂ ਦਿਖਾਈਆਂ ਜਾ ਰਹੀਆਂ। ਤੇ ਅਸੀਂ ਇਸ ਵੇਲੇ ਜਿਹੜਾ ਸਾਡਾ ਪਾਣੀ ਜਿਹੜਾ ਵਾ ਇਹ ਇਹਦੇ ਵੱਲੋਂ ਬੜੇ ਲੰਮੇ ਸਮੇਂ ਤੋਂ ਜਿਹੜਾ ਉਹ ਖਰਾਬ ਕੀਤਾ ਜਾ ਰਿਹਾ। ਹੁਣ ਇਹਦੇ ਵੱਲੋਂ ਜਿਹੜਾ ਉੱਥੇ ਇਥਨੋਲ ਕੈਮੀਕਲ ਦੀ ਜਿਹੜੀ ਡਿਸਟਿਲਰੀ ਜਿਹੜੀ ਲਾਈ ਗਈ ਆ, ਉਹ ਜਦੋਂ ਦੀ ਸ਼ੁਰੂ ਹੋਈ ਆ, ਉਦੋਂ ਤੋਂ ਬਾਅਦ ਸਾਡਾ ਹੋਰ ਵੀ ਜਿਊਣਾ ਉੱਥੇ ਲੋਕਾਂ ਦਾ ਦੁੱਭਰ ਹੋਇਆ। ਸਾਡਾ ਪਾਣੀ ਹੋਰ ਵੀ ਲਗਾਤਾਰ ਜਿਹੜਾ ਵਾ ਉਹ ਖਰਾਬ ਹੋ ਰਿਹਾ ਤੇ ਇਹਦੇ ਵੱਲੋਂ ਉਲਟਾ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਜਾਂ ਲੋਕਾਂ ਦੇ ਵਿੱਚ ਇਹ ਇੱਦਾਂ ਦੀ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿ ਧਰਤੀ ਦਾ ਹੇਠਲਾ ਪਾਣੀ ਬਚਾਏਗਾ, ਇਹ ਪਾਣੀ ਬਚਾਏਗਾ। ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਤਵਾਇਫ ਜਿਹੜੀ ਆ ਲੋਕਾਂ ਦੀਆਂ ਔਰਤਾਂ ਨੂੰ ਸ਼ਿਸ਼ਟਾਚਾਰ ਦਾ ਜਿਹੜਾ ਵਾ ਉਹ ਲੈਸਨ ਦੇਵੇਗੀ, ਸਬਕ ਦੇਵੇਗੀ। ਸੋ ਮੀਡੀਆ ਨੂੰ ਥੋੜ੍ਹਾ ਬਹੁਤਾ ਸ਼ਰਮ ਕਰਨੀ ਚਾਹੀਦੀ ਹੈ ਵੀ ਇਹੋ ਜਿਹੇ ਲੋਕਾਂ ਦੇ ਨਾਲ ਕਿਹੋ ਜਿਹੀਆਂ ਸੁਰਖੀਆਂ ਜਿਹੜੀਆਂ ਵਾ ਉਹ ਲਾਈਆਂ ਜਾ ਰਹੀਆਂ ਤੇ ਇੱਥੇ ਸਰਕਾਰਾਂ ਨੂੰ ਵੀ ਦੇਖਣਾ ਚਾਹੀਦਾ ਆ। ਮੈਂ ਦੇਖ ਰਿਹਾ ਕਿ ਸੈਸ਼ਨ ਦੇ ਵਿੱਚ ਜਿਹੜਾ ਆ ਚੱਲੇ ਆ, ਸੈਸ਼ਨ ਦੇ ਵਿੱਚ ਕਿਵੇਂ ਪਿਓ ਪੁੱਤ ਦੋਨੇ ਜਿਹੜੇ ਜਿਹੜੇ ਆ ਉੱਥੇ ਉਸ ਉਸੇ ਸੈਸ਼ਨ ਦੇ ਵਿੱਚ ਜਿਹੜਾ ਪਿਓ ਪੁੱਤ ਬੋਲ ਰਿਹਾ ਤੇ ਉਸੇ ਸੈਸ਼ਨ ਦੇ ਵਿੱਚ ਜਿਹੜਾ ਸਾਡੇ ਸਟੇਟ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਤੇ ਈਟੀਓ ਸਰਦਾਰ ਹਰਭਜਨ ਸਿੰਘ ਦੋਵੇਂ ਉੱਥੇ ਬੈਠੇ ਹੁੰਦੇ ਆ। ਤੇ ਜਦੋਂ ਪਹਿਲਾ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਜਦੋਂ ਸਭ ਤੋਂ ਪਹਿਲਾ ਸੈਸ਼ਨ ਜਦੋਂ ਸ਼ੁਰੂ ਹੋਇਆ ਸੀ ਤੇ ਮਾਨ ਸਾਹਿਬ ਉਦੋਂ ਤੁਸੀਂ ਇਹ ਕਿਹਾ ਹੈ ਵੀ ਤੇਰੀਆਂ ਫੈਕਟਰੀਆਂ ਦੀ ਵੀ ਅਸੀਂ ਜਿਹੜੀ ਆ ਉਹ ਚਿੱਠਾ ਸਾਰਾ ਜਿਹੜਾ ਖੋਲ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। ਮਾਨ ਸਾਹਿਬ ਕੀ ਗੱਲ ਕੀ ਹੋ ਗਈ ਤੁਹਾਨੂੰ? ਤੁਸੀਂ ਵੀ ਉਸ ਤੋਂ ਬਾਅਦ ਚੁੱਪ ਕਰ ਗਏ ਜੇ। ਤੇ ਸਰ ਸਰਦਾਰ ਹਰਭਜਨ ਸਿੰਘ ਜੀ ਈਟੀਓ ਜਿਹੜੇ ਕੈਬਨਿਟ ਦੇ ਵਿੱਚ ਵੱਡੇ ਵਜ਼ੀਰ ਨੇ ਮੇਰੇ ਭਰਾ ਭਰਾ ਜੀ, ਉਹ ਵੀ ਜਿਹੜੇ ਆ ਪਹਿਲਾਂ ਧਰਨਿਆਂ ਦੇ ਵਿੱਚ ਬਹਿਣਾ ਆਣ ਆਣ ਕੇ ਸਾਡੇ ਨਾਲ, ਉੱਥੋਂ ਵੋਟਾਂ ਬਟੋਰ ਲੀਆਂ ਤੇ ਉਹਦੇ ਤੋਂ ਬਾਅਦ ਉਹਨਾਂ ਨੂੰ ਵੀ ਸਾਡੇ ਹਵਾ ਤੇ ਪਾਣੀ ਦੀ ਕੋਈ ਚਿੰਤਾ ਜਿਹੜੀ ਆ ਉਹ ਬਾਅਦ ਚ ਲੱਭੀ ਨਹੀਂ। ਤੇ ਕਿੱਥੇ ਇਹ ਸਾਡੇ ਏਰੀਏ ਦੇ ਅੱਠਾਂ ਦਸਾਂ ਪਿੰਡਾਂ ਦੀਆਂ ਇਕੱਲੀ ਇਕੱਲੀ ਗਲੀ ਦੇ ਵਿੱਚ ਖੜ ਖੜ ਕੇ ਕਰਦੇ ਰਹੇ ਆ ਇਹ ਲੋਕ ਵੀ ਤੁਹਾਡਾ ਪਾਣੀ ਖਰਾਬ ਹੋ ਰਿਹਾ, ਤੁਹਾਡੀ ਹਵਾ ਖਰਾਬ ਹੋ ਰਹੀ ਆ। ਸੋ ਮਾਨ ਸਾਹਿਬ, ਈਟੀਓ ਸਰਦਾਰ ਹਰਭਜਨ ਸਿੰਘ ਤੇ ਇਹਨਾਂ ਦੋਨਾਂ ਪਿਓ ਪੁੱਤਾਂ ਨੂੰ ਜਿਹੜਾ ਮੈਂ ਇਹ ਦੱਸਣਾ ਚਾਹੁੰਦਾ ਕਿ ਪਾਣੀ ਸਾਡਾ ਜਿਹੜਾ ਧਰਤੀ ਦੇ ਹੇਠਲਾ ਜਿਹੜਾ ਪਾਣੀ ਆ ਉਹ ਨਿਰੰਤਰ ਅੱਜ ਵੀ ਖਰਾਬ ਕੀਤਾ ਜਾ ਰਿਹਾ ਇਸ ਰਾਣੇ ਗੁਰਜੀਤ ਦੇ ਵੱਲੋਂ। ਤੇ ਮੀਡੀਆ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੀਆਂ ਉਹਦੀਆਂ ਅਸਲ ਕਰਤੂਤਾਂ ਨੇ ਉਹ ਤਾਂ ਤੁਸੀਂ ਦੱਸਦੇ ਨਹੀਂ। ਤੇ ਆਹ ਜਿਹੜਾ ਤੁਸੀਂ ਹੈਡਿੰਗ ਬਣਾ ਬਣਾ ਪਾਉਂਦੇ ਕਿ ਰਾਣਾ ਗੁਰਜੀਤ ਜਿਹੜਾ ਧਰਤੀ ਦੇ ਹੇਠਲੇ ਪਾਣੀ ਨੂੰ ਬਚਾਉਣ ਲਈ ਜਿਹੜਾ ਵਾ ਉਹ ਨਵੇਕਲਾ ਉਪਰਾਲੇ ਕਰ ਰਿਹਾ, ਕਿਹੜੇ ਉਪਰਾਲੇ ਕਰ ਰਿਹਾ? ਤੂੰ ਤੁਸੀਂ ਜਿਹੜਾ ਮੀਡੀਆ ਮੀਡੀਆ ਦਾ ਮੀਡੀਆ ਜਿਹੜਾ ਲੋਕਤੰਤਰ ਦਾ ਚੌਥਾ ਥੰਮ ਮੰਨਿਆ ਗਿਆ, ਤੁਸੀਂ ਤੁਸੀਂ ਤੇ ਆਪਣਾ ਜਲੂਸ ਕੱਢਣ ਦੇ ਜੇ ਮੀਡੀਆ ਵਾਲੇ ਹੋ ਤੁਸੀਂ। ਸੋ ਇਹ ਜਿਹੜਾ ਸੋਚਣਾ ਚਾਹੀਦਾ, ਖਬਰਾਂ ਲਾਉਣ ਤੋਂ ਪਹਿਲਾਂ ਵੀ ਸੋਚਣਾ ਚਾਹੀਦਾ। ਤੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਧਰਤੀ ਦੇ ਹੇਠਲੇ ਪਾਣੀ ਬਚਾਉਣ ਲਈ ਜਵਾਰ ਜਿਹੜਾ ਮੱਕੀ ਦੀ ਖੇਤੀ ਮੱਕੀ ਦੀ ਖੇਤੀ ਕਰਦਾ ਫਿਰਦਾ ਹੈ, ਇਹਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਬੁੱਟਰ ਸਿਵੀਆ ਦੇ ਜਿਹੜੇ ਧਰਤੀ ਦੇ ਹੇਠਲੇ ਪਾਣੀ ਦੇ ਵਿੱਚ ਮੈਂ ਕੀ ਜਿਹੜਾ ਜ਼ਹਿਰ ਘੋਲ ਰਿਹਾ ਆ। ਲੌਕੇ ਮੈਂ ਹੁਣ ਜੀਰੇ ਤੋਂ ਬਠਿੰਡੇ ਤੋਂ ਵਾਪਸੀ ਆ ਰਿਹਾ ਹਾਂ ਤੇ ਆ ਮੈਂ ਲੌਕੇ ਦੇ ਲਾਗੋਂ ਦੀ ਲੰਘ ਰਿਹਾ ਤੇ ਲੌਕੇ ਦਾ ਏਰੀਆ ਜਿਹੜਾ ਵਾ ਇਹ ਵੀ ਇਹਨੇ ਇਹਦਾ ਪਾਣੀ ਜਿਹੜਾ ਧਰਤੀ ਦੇ ਹੇਠਲਾ ਪਾਣੀ ਖਰਾਬ ਕੀਤਾ ਇਹਨੇ।
ਸੋ ਇਹੋ ਜਿਹੀਆਂ ਸੁਰਖੀਆਂ ਤੋਂ ਮੀਡੀਆ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਤੇ ਸਰਕਾਰ ਨੂੰ ਵੀ ਸਾਡੇ ਹਵਾ ਤੇ ਪਾਣੀ ਦੇ ਬਾਰੇ ਜਿਹੜਾ ਵਾ ਉਹ ਸੋਚਣਾ ਚਾਹੀਦਾ। ਸੋ ਇੰਨੀਆਂ ਕੁ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਕਿਉਂਕਿ ਮੈਨੂੰ ਬੜਾ ਇਸ ਚੀਜ਼ ਦਾ ਲੱਗਾ ਕਿ ਇਹ ਕਿੱਦਾਂ ਦੇ ਹੈਡਿੰਗ ਤੇ ਕਿੱਦਾਂ ਦੀਆਂ ਖਬਰਾਂ ਜਿਹੜੀਆਂ ਪਿਛਲੇ ਕੁਝ ਦਿਨਾਂ ਤੋਂ ਚੱਲ ਰਹੀਆਂ ਨੇ। ਤੇ ਆ ਸੈਸ਼ਨ ਵੀ ਉਹੀ ਨੇ, ਉਸੇ ਸੈਸ਼ਨ ਦੇ ਵਿੱਚ ਪਿਓ ਪੁੱਤ ਜਿਹੜੇ ਆ ਉਹ ਬੋਲ ਰਹੇ ਹੁੰਦੇ ਆ ਤੇ ਉਸੇ ਸੈਸ਼ਨ ਦੇ ਵਿੱਚ ਸਾਡੇ ਏਰੀਏ ਦਾ ਵਿਧਾਇਕ ਤੇ ਸਾਡੇ ਮੁੱਖ ਮੰਤਰੀ ਜਿਹੜੇ ਕਹਿੰਦੇ ਵੀ ਫਾਈਲਾਂ ਖੋਲ੍ਹਣੀਆਂ, ਕਿਹੜੀਆਂ ਫਾਈਲਾਂ ਖੋਲ੍ਹਣੀਆਂ ਤੇ ਕਿਹੜੀਆਂ ਜਿਹੜੀਆਂ ਤੁਸੀਂ ਅੱਜ ਤੱਕ ਇਹਨਾਂ ਦੀਆਂ ਫਾਈਲਾਂ ਜਿਹੜੀਆਂ ਖੋਲ੍ਹੀਆਂ, ਮੈਨੂੰ ਦੱਸਿਓ ਜ਼ਰੂਰ ਸੀਐਮ ਸਾਹਿਬ ਤੁਸੀਂ ਵੀ। ਸੋ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।